ਪੈਦਲ ਯਾਤਰਾ ਨਾਲ ਨਸ਼ਾ ਨਹੀਂ ਰੁਕ ਸਕਦਾ। ਜੇ ਆਪਾਂ ਕਹੀਏ ਅਵੇਅਰਨੈਸ, ਜਿਹੜੀ ਚੀਜ਼ 14 ਸਾਲ ਤੋਂ ਚੱਲ ਰਹੀ ਆ, 2014 ਤੋਂ ਅੱਜ 25 ਆ ਗਈ, ਇਹ ਤੋਂ ਪਹਿਲਾਂ ਵੀ ਹੋਊਗੀ ਥੋੜ੍ਹੀ ਬਹੁਤ, ਇਹ ਜ਼ਿਆਦਾ ਜ਼ੋਰ 2014 ਤੋਂ ਬਾਅਦ ਪਿਆ। ਤੇ ਆਪਾਂ ਪੈਦਲ ਯਾਤਰਾ ਨਾਲ ਲੋਕਾਂ ਨੂੰ ਅਵੇਅਰ ਕਰਨ ਦੀ ਲੋੜ ਹੈ। ਅੱਜ ਅਵੇਅਰ ਕਰਨ ਦੀ ਲੋੜ ਨਹੀਂ, ਐਕਟ ਕਰਨ ਦੀ ਲੋੜ ਹੈ। ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਪੰਜਾਬ ਵਾਲੇ ਫੜੇ ਜਾਂਦੇ ਆ, ਰਾਜਸਥਾਨ ਔਰ ਗੁਜਰਾਤ ਤੇ ਸਾਡੇ ਡਰੋਨ ਡਿਟੈਕਟਰ ਹੀ ਹੈ ਨਹੀਂ। ਪੰਜਾਬ 'ਚ ਕਿਸੇ ਬੰਨੋਂ ਵੀ ਆ ਸਕਦਾ ਨਾ ਨਸ਼ਾ। ਇਹਨਾਂ ਨੇ 250-300 ਕਿਲੋ ਜਾਂ 400 ਕਿਲੋ ਫੜੀ BSF ਨੇ ਇੱਕ ਸਾਲ 'ਚ। ਪੰਜਾਬ ਪੁਲਿਸ ਕਹਿੰਦੀ ਅਸੀਂ 2 ਟਨ ਫੜੀ ਆ।
ਇਹ ਰਾਣਾ ਜੀ, ਪੰਜਾਬ 'ਚੋਂ ਬੇਰੁਜ਼ਗਾਰੀ ਖਤਮ ਨਹੀਂ ਹੋਈ ਜੀ?
ਬਿਲਕੁਲ ਨਹੀਂ, ਕੌਣ ਕਹਿੰਦਾ?
ਤੁਸੀਂ ਲੱਗਦਾ ਸੜਕਾਂ ਤੇ ਲੱਗੇ ਬੋਰਡ ਨਹੀਂ ਪੜ੍ਹਦੇ ਰਾਣਾ ਜੀ। ਉਹ ਪੰਜਾਬ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਅਸੀਂ ਹਜ਼ਾਰਾਂ ਨੌਕਰੀਆਂ ਦਿੱਤੀਆਂ ਜੀ।
ਮੈਂ ਤਾਂ ਦੋਨਾਂ ਨੂੰ ਕਹੂੰਗਾ, ਪੰਜਾਬ ਸਰਕਾਰ ਨੂੰ ਵੀ ਤੇ ਭਾਰਤ ਸਰਕਾਰ ਨੂੰ ਵੀ, ਕਿ ਇਹਦਾ ਹੱਲ ਲੱਭੋ। ਇਹ ਬੇਰੋਜ਼ਗਾਰੀ ਇੱਕ ਬੜਾ ਵੱਡਾ ਇਸ਼ੂ ਆ, ਜਿਹਦੀ ਵਜ੍ਹਾ ਨਾਲ ਇਹ ਡਰੱਗ ਹੈ।
SDTV ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਸਾਡੇ ਨਾਲ MLA Rana Gurjeet Singh ਮੌਜੂਦ ਨੇ। ਖਾਸ ਤੌਰ ਤੇ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਜਾਂ ਪੰਜਾਬ ਦੇ ਵਿੱਚ ਚੱਲ ਰਹੇ ਮਾਹੌਲ ਨੂੰ ਲੈ ਕੇ ਗੱਲਬਾਤ ਕਰਨਗੇ ਸਾਡੇ ਨਾਲ। ਰਾਣਾ ਜੀ ਦਾ ਸਵਾਗਤ ਕਰਦੇ ਹਾਂ। ਰਾਣਾ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ-ਬਹੁਤ ਸਵਾਗਤ ਹੈ ਜੀ।
ਢਿੱਲੋਂ ਸਾਹਿਬ, ਸਵਾਗਤ ਤੁਹਾਡਾ।
ਅੱਛਾ, ਸ਼ੁਰੂਆਤ ਦੇ ਵਿੱਚ ਮੈਂ ਜ਼ਿਕਰ ਕੀਤਾ ਕਿ ਨਸ਼ਿਆਂ ਬਾਰੇ ਆਪਾਂ ਗੱਲਬਾਤ ਕਰਾਂਗੇ। ਜੇ ਆਪਾਂ ਅੱਜ ਦੀ ਗੱਲ ਕਰ ਲਈਏ, ਅੱਜ ਪੈਦਲ ਯਾਤਰਾ ਕੀਤੀ ਜਾ ਰਹੀ ਹੈ ਨਸ਼ਾ ਮੁਕਤੀ ਨੂੰ ਲੈ ਕੇ ਜਾਂ ਨਸ਼ੇ ਦੇ ਖਾਤਮੇ ਨੂੰ ਲੈ ਕੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਪੈਦਲ ਯਾਤਰਾ ਨਾਲ ਨਸ਼ਾ ਨਹੀਂ ਰੁਕ ਸਕਦਾ। ਜੇ ਆਪਾਂ ਕਹੀਏ ਅਵੇਅਰਨੈਸ, ਜਿਹੜੀ ਚੀਜ਼ 14 ਸਾਲ ਤੋਂ ਚੱਲ ਰਹੀ ਆ, 2014 ਤੋਂ ਅੱਜ 25 ਆ ਗਈ, ਇਹ ਤੋਂ ਪਹਿਲਾਂ ਵੀ ਹੋਊਗੀ ਥੋੜ੍ਹੀ ਬਹੁਤ, ਇਹ ਜ਼ਿਆਦਾ ਜ਼ੋਰ 2014 ਤੋਂ ਬਾਅਦ ਪਿਆ। ਤੇ ਆਪਾਂ ਪੈਦਲ ਯਾਤਰਾ ਨਾਲ ਲੋਕਾਂ ਨੂੰ ਅਵੇਅਰ ਕਰਨ ਦੀ ਲੋੜ ਹੈ। ਅੱਜ ਅਵੇਅਰ ਕਰਨ ਦੀ ਲੋੜ ਨਹੀਂ, ਐਕਟ ਕਰਨ ਦੀ ਲੋੜ ਹੈ। ਚਾਹੇ ਉਹ ਸੂਬਾ ਸਰਕਾਰ ਹੋਵੇ ਤੇ ਚਾਹੇ ਉਹ ਸੈਂਟਰ ਸਰਕਾਰ ਹੋਵੇ। ਸੈਂਟਰ ਸਰਕਾਰ ਮੈਂ ਤਾਂ ਕਹਿ ਰਿਹਾ ਕਿਉਂਕਿ 50 ਕਿਲੋਮੀਟਰ ਦਾ ਜਿਹੜਾ ਏਰੀਆ ਬਾਰਡਰ ਡਿਸਟ੍ਰਿਕਟ ਸਾਡੇ ਪਾਕਿਸਤਾਨ ਨਾਲ ਲੱਗਦੇ ਆ ਪੰਜਾਬ ਦੇ 550 ਕਿਲੋਮੀਟਰ, ਉਹਦੇ ਤੇ 50 ਕਿਲੋਮੀਟਰ ਤਾਈਂ ਜਿਹੜਾ ਕੰਟਰੋਲ ਹੈ ਸੈਂਟਰਲ ਫੋਰਸਿਸ ਦਾ, ਸੈਂਟਰਲ ਏਜੰਸੀਜ਼ ਦਾ ਵੀ ਕਹਿ ਲਓ, ਤੇ ਫਿਰ ਜ਼ਿੰਮੇਵਾਰੀ ਕਿਹਦੀ ਹੈ? ਉਹ BSF ਵੀ ਕਹਿੰਦੀ ਅਸੀਂ ਫੜਿਆ, ਸਾਡੇ ਡਰੋਨ ਆਏ, ਜਿੱਥੇ ਨਸ਼ਾ ਆਇਆ ਉੱਥੇ ਵੈਪਨ ਵੀ ਆਏ।
ਨਹੀਂ ਤਾਂ ਤੀਜੇ ਦਿਨ ਤਾਂ ਅਖਬਾਰ ਦੇ ਪਹਿਲੇ ਪੰਨੇ ਤੇ ਖਬਰ ਛਪੀ ਹੁੰਦੀ ਹੈ ਕਿ BSF ਨੇ ਡਰੋਨ ਫੜਿਆ ਜੀ, ਅਨੇਕਾਂ ਕਿਲੋ ਹੈਰੋਇਨ ਫੜੀ ਗਈ।
ਤੇ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਪੰਜਾਬ ਵਾਲੇ ਫੜੇ ਜਾਂਦੇ ਆ, ਰਾਜਸਥਾਨ ਔਰ ਗੁਜਰਾਤ ਤੇ ਸਾਡੇ ਡਰੋਨ ਡਿਟੈਕਟਰ ਹੀ ਹੈ ਨਹੀਂ, ਫਿਰ ਪੰਜਾਬ 'ਚ ਕਿਸੇ ਬੰਨੋਂ ਵੀ ਆ ਸਕਦਾ ਨਾ ਨਸ਼ਾ। ਇਹਨਾਂ ਨੇ 250-300 ਕਿਲੋ ਜਾਂ 400 ਕਿਲੋ ਫੜੀ BSF ਨੇ ਇੱਕ ਸਾਲ 'ਚ। ਪੰਜਾਬ ਪੁਲਿਸ ਕਹਿੰਦੀ ਅਸੀਂ 2 ਟਨ ਫੜੀ ਆ, 650 ਹਥਿਆਰ ਫੜੇ ਆ।
ਇਹ ਐਡਾ ਵੱਡਾ ਅੰਤਰ ਹੈ ਜੀ। BSF ਕਿੰਨਾ ਕਹਿ ਰਿਹਾ ਵੀ ਕਿੰਨਾ ਨਸ਼ਾ ਅਸੀਂ ਫੜਿਆ ਹੈ ਜੀ?
ਤੁਸੀਂ ਤਾਂ ਇੱਕ ਹਿਸਾਬ ਲਾਓ, ਚੋਰੀ 5-10% ਫੜੀ ਜਾਂਦੀ ਆ, ਜੇ 2.5 ਟਨ ਫੜੀ ਗਈ ਆ, 90% ਨਹੀਂ ਫੜੀ ਗਈ, ਹਿਸਾਬ ਕਿਤਾਬ ਤੁਸੀਂ ਲਾ ਲਿਓ।
ਫਿਰ 90% ਫਿਰ ਪੰਜਾਬ ਪੁਲਿਸ ਫੜ ਰਹੀ ਹੈ ਜੀ?
ਨਹੀਂ, ਪੰਜਾਬ ਪੁਲਿਸ ਨੇ ਤਾਂ 2 ਟਨ ਫੜੀ ਆ।
ਅੱਛਾ ਜੀ।
2 ਟਨ ਇੱਕ ਸਾਲ 'ਚ, 2 ਟਨ ਥੋੜੀ ਨਹੀਂ ਹੁੰਦੀ।
ਬਹੁਤ ਜ਼ਿਆਦਾ ਹੁੰਦਾ।
ਲੇਕਿਨ ਜੇ 5-10% ਲਾ ਲਈਏ, ਦੋਨਾਂ ਨੂੰ ਮਿਲਾ ਕੇ 5-10% ਫੜ ਲਈ, 90% ਤਾਂ ਨੋਟਿਸ ਚਲੇ ਗਈ, ਉਹਦਾ ਕੌਣ ਜਵਾਬ ਦੇਗਾ?
ਅੱਛਾ ਜੀ, ਪੰਜਾਬ ਦੇ ਵਿੱਚ ਆਪਾਂ ਗੱਲ ਕਰ ਲਈਏ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜੀ, ਉਹ ਕਹਿੰਦੇ ਅਸੀਂ ਯੁੱਧ ਛੇੜਿਆ, ਯੁੱਧ ਨਸ਼ਿਆਂ ਵਿਰੁੱਧ ਛੇੜਿਆ, ਕਹਿੰਦੇ ਅਨੇਕਾਂ ਅਸੀਂ ਘਰ ਢਾਏ ਆ, ਅਨੇਕਾਂ FIR ਦਰਜ ਹੋਈਆਂ। ਫਿਰ ਉਹ FIR ਔਰ ਅਨੇਕਾਂ ਜਿਹੜੇ ਘਰ ਢਾਏ ਨੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਮੈਂ ਤਾਂ ਦੋਨਾਂ ਨੂੰ ਕਹੂੰਗਾ, ਪੰਜਾਬ ਸਰਕਾਰ ਨੂੰ ਵੀ ਤੇ ਭਾਰਤ ਸਰਕਾਰ ਨੂੰ ਵੀ, ਕਿ ਇਹਦਾ ਹੱਲ ਲੱਭੋ। ਇਹ ਬੇਰੋਜ਼ਗਾਰੀ ਇੱਕ ਬੜਾ ਵੱਡਾ ਇਸ਼ੂ ਆ, ਜਿਹਦੀ ਵਜ੍ਹਾ ਨਾਲ ਇਹ ਡਰੱਗ ਹੈ। ਜੇ ਅਸੀਂ ਬੇਰੋਜ਼ਗਾਰੀ ਦੂਰ ਕਰਨੀ ਆ ਤੇ ਭਾਰਤ ਸਰਕਾਰ ਨੂੰ ਸਾਡੀ ਮਦਦ ਕਰਨੀ ਪਊਗੀ। ਭਾਰਤ ਸਰਕਾਰ ਸਾਡੀ ਕੀ ਮਦਦ ਕਰ ਸਕਦੀ ਆ? ਜਿਵੇਂ ਨਾਰਥ ਈਸਟਰਨ ਰੀਜਨ ਦੇ ਵਿੱਚ ਜਿਹੜੇ ਅਰੁਣਾਚਲ, ਮੇਘਾਲਿਆ, ਉਹਦੀਆਂ ਸਟੇਟਾਂ, ਤ੍ਰਿਪੁਰਾ, ਉੱਥੇ 10% ਬਜਟ ਦਾ ਪੈਸਾ ਉਸ ਇਲਾਕੇ 'ਚ ਲੱਗਦਾ। ਤੁਸੀਂ ਸਾਰੇ ਪੰਜਾਬ 'ਚ ਨਹੀਂ ਲਾਉਣਾ, ਬਾਰਡਰ 'ਤੇ ਲਾ ਦਿਓ। 550 ਕਿਲੋਮੀਟਰ ਦਾ ਸਾਡਾ ਬਾਰਡਰ ਹੈ, ਪੋਪੂਲੇਸ਼ਨ ਸਾਡੀ ਵੇਖ ਲਓ, ਪੋਪੂਲੇਸ਼ਨ ਦੇ ਹਿਸਾਬ ਨਾਲ ਕਰ ਲਓ। ਇਹ ਮਿਲਣਾ ਚਾਹੀਦਾ ਸਾਨੂੰ, ਇੱਥੇ ਇੰਡਸਟਰੀਅਲਾਈਜੇਸ਼ਨ ਹੋਣੀ ਚਾਹੀਦੀ ਆ, ਟੈਕਸ ਕਲੈਕਸ਼ਨ ਹੋ ਗਈ।
ਇਹ ਰਾਣਾ ਜੀ, ਪੰਜਾਬ 'ਚੋਂ ਬੇਰੁਜ਼ਗਾਰੀ ਖਤਮ ਨਹੀਂ ਹੋਈ ਜੀ?
ਬਿਲਕੁਲ ਨਹੀਂ, ਕੌਣ ਕਹਿੰਦਾ?
ਤੁਸੀਂ ਲੱਗਦਾ ਸੜਕਾਂ ਤੇ ਲੱਗੇ ਬੋਰਡ ਨਹੀਂ ਪੜ੍ਹਦੇ ਰਾਣਾ ਜੀ। ਉਹ ਪੰਜਾਬ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਅਸੀਂ ਹਜ਼ਾਰਾਂ ਨੌਕਰੀਆਂ ਦਿੱਤੀਆਂ ਜੀ।
ਦੇਖੋ ਜੀ, ਮੈਂ ਕਿਸੇ ਨੂੰ ਬਹੁਤ ਜ਼ਿਆਦਾ ਕ੍ਰਿਟੀਸਾਈਜ਼ ਕਰਨ 'ਚ ਨਹੀਂ ਰੱਖਦਾ। ਮੈਂ ਤਾਂ ਇਹ ਕਹਿੰਦਾ ਕਿ ਮਹਾ ਮੁਹਿੰਮ ਪੰਜਾਬ ਸਰਕਾਰ ਤੋਂ ਮੰਗੇ ਕੀ ਕੀ ਚਾਹੀਦਾ, ਭਾਰਤ ਸਰਕਾਰ ਨਾਲ ਗੱਲ ਕਰੇ ਤੇ ਸਾਡੇ ਸੂਬੇ ਦੀ ਸਮੱਸਿਆ ਹੱਲ ਕਰੇ। ਜੇ ਦਾਣੇ ਹੋਣਗੇ ਨਾ ਸਾਡੇ ਘਰ 'ਚ ਤੇ ਅਸੀਂ ਸਿਆਣੇ ਵੀ ਹੋ ਜਾਵਾਂਗੇ। ਮੈਂ ਤੁਹਾਡਾ ਪ੍ਰੈਸ ਵਾਲਿਆਂ ਵੀਰਾਂ ਦਾ, ਭੈਣਾਂ ਦਾ ਤੇ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਸਾਰੇ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਅੱਜ ਤੁਸੀਂ ਮੇਰੇ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਆਏ ਹੋ। ਕੱਲ੍ਹ ਰਾਤ ਹੀ ਮੇਰੇ ਮਨ 'ਚ ਆਇਆ ਕਿ ਪ੍ਰੈਸ ਕਾਨਫਰੰਸ ਬਹੁਤ ਜ਼ਰੂਰੀ ਹੈ, ਕਾਰਨ ਕਿ ਗਵਰਨਰ ਸਾਹਿਬ ਨੇ ਇੱਕ ਪਦ ਯਾਤਰਾ ਅਗੇਂਸਟ ਡਰੱਗਸ ਅੱਜ ਚਾਲੂ ਕਰਨੀ ਸੀ, ਸ਼ੁਰੂ ਕਰਨੀ ਸੀ। ਉਹਦੇ ਲਈ ਉਹਨਾਂ ਨੇ ਮੇਰੇ ਖਿਆਲ ਨਾਲ ਸਾਰੇ MLAs ਨੂੰ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਲਿਖਿਆ, ਕਿਉਂਕਿ ਮੈਨੂੰ ਵੀ ਆਈ ਹੈ ਚਿੱਠੀ ਕਿ I should join. ਮੈਂ ਦੇਖਿਆ, ਮੈਂ ਕਿਹਾ ਵੀ 6 ਮਹੀਨੇ ਪਹਿਲਾਂ ਵੀ ਡੇਰਾ ਬਾਬਾ ਨਾਨਕ ਤੋਂ ਅੰਮ੍ਰਿਤਸਰ ਤਾਈਂ ਗਵਰਨਰ ਸਾਹਿਬ ਨੇ ਇਹ ਪਦ ਯਾਤਰਾ ਕੀਤੀ ਸੀ ਔਰ ਪਦ ਯਾਤਰਾ ਤਾਂ ਅਵੇਅਰਨੈਸ ਦੇ ਸਕਦੇ ਹਾਂ ਵੀ ਡਰੱਗਸ ਆ, ਸਾਨੂੰ ਚਿੰਤਾ ਆ, ਲੇਕਿਨ ਕਰਨਾ ਕੀ ਆ, ਸੋਲੂਸ਼ਨ ਸੋਲਿਡ ਹਾਲੇ ਤਾਈਂ ਕਿਸੇ ਨੇ ਨਹੀਂ ਦਿੱਤਾ। ਇਹ ਕੋਈ ਓਵਰਨਾਈਟ ਡਰੱਗਸ ਨਹੀਂ ਆਈ ਪੰਜਾਬ 'ਚ, ਇਹ 14 'ਚ ਫੜੀ ਗਈ, 14 ਤੋਂ ਪਹਿਲਾਂ ਵੀ, ਉਹਦੇ ਬਾਅਦ ਸਰਕਾਰਾਂ ਅਕਾਲੀ ਦਲ ਦੀਆਂ ਸੀਆਂ, ਫਿਰ ਸਰਕਾਰ ਕਾਂਗਰਸ ਦੀ ਵੀ ਸੀ, ਤੇ ਸਰਕਾਰ ਅੱਜ ਆਮ ਆਦਮੀ ਪਾਰਟੀ ਦੀ ਆ। ਔਰ ਆਮ ਆਦਮੀ ਪਾਰਟੀ ਨੇ ਬੜੇ ਵੱਡੇ ਕਲੇਮਸ ਕੀਤੇ ਸੀਗੇ ਡਿਊਰਿੰਗ ਪੋਲਸ ਕਿ ਵੀ ਮੁੱਖ ਮੰਤਰੀ ਸਾਹਿਬ ਨੇ ਤਾਂ ਕਿਹਾ ਸੀ 4 ਮਹੀਨਿਆਂ 'ਚ ਮੈਂ ਡਰੱਗ ਖਤਮ ਕਰ ਦੂੰਗਾ। ਉਹਦੇ ਬਾਅਦ ਬਹੁਤ ਸਾਰੀ ਜਗ੍ਹਾ ਗੱਲਾਂ ਬਾਤਾਂ ਹੋਈਆਂ ਔਰ ਸਾਰਿਆਂ ਨਾਲੋਂ ਮਾੜੀ ਗੱਲ ਜਿਹੜੀ ਮੈਂ ਸਮਝਦਾ ਕਿ ਸਾਰੇ ਪੰਜਾਬ ਦੇ ਬੱਚੇ ਇਕੱਠੇ ਕਰਕੇ ਹਰਮੰਦਰ ਸਾਹਿਬ ਦੇ ਵਿੱਚ ਪੁਲਿਸ ਦੇ ਨਾਲ ਉੱਥੇ ਕਮਿਟ ਕਰਨਾ ਵੀ ਮੈਂ ਡਰੱਗ ਖਤਮ ਕਰੂੰਗਾ। ਇਹ ਤੋਂ ਪਹਿਲਾਂ ਵੀ ਬਹੁਤ ਕੁਝ ਹੋਇਆ, ਉਹਦੇ ਬਾਅਦ ਵੀ ਬੜਾ ਕੁਝ ਹੋਇਆ, ਲੇਕਿਨ ਹੋਇਆ ਕੁਝ ਨਹੀਂ। ਡਰੱਗਸ ਜਿਉਂ ਦੀ ਤਿਉਂ ਆ। ਔਰ ਕੇਜਰੀਵਾਲ ਸਾਹਿਬ ਨੇ ਇਹ ਕਿਹਾ ਸੀ ਜੇ ਸਰਕਾਰ ਚਾਹੇ, ਸਰਕਾਰ ਖੁਦ ਮਿਲਿਓ ਨਾ ਹੋਵੇ ਤੇ ਡਰੱਗ ਬੰਦ ਹੋ ਸਕਦੀ ਆ। ਇਹ ਕੋਈ ਔਖਾ ਕੰਮ ਨਹੀਂ, 3-4 ਮਹੀਨਿਆਂ 'ਚ ਕਰ ਦਿਆਂਗੇ ਖਤਮ। ਲੇਕਿਨ ਅੱਜ 4 ਸਾਲ ਹੋ ਗਏ, ਪੰਜਾਬ ਸਰਕਾਰ ਡਰੱਗਸ ਦੇ ਮੁੱਦੇ ਦੇ ਉੱਤੇ ਬੁਰੀ ਤਰ੍ਹਾਂ ਫੇਲ ਹੈ। Drugs is related to crime also. I will not come on to the crime, but ਅੱਜ ਸਿਰਫ ਡਰੱਗਸ ਦੀ ਗੱਲ ਕਰਨੀ ਚਾਹੁੰਦਾ ਮੈਂ। ਔਰ 2021 ਚ 15 ਕਿਲੋਮੀਟਰ ਦਾ ਜਿਹੜਾ ਏਰੀਆ ਸੀਗਾ ਨਾ ਬਾਰਡਰ ਸਾਡਾ, 500 ਕੁਛ 550 ਕਿਲੋਮੀਟਰ ਦਾ ਜਿਹੜਾ ਬਾਰਡਰ ਆ, ਉਹਦਾ 15 kilometre the area was under central forces, they were responsible for it. ਉਹਦੇ ਬਾਅਦ ਕੀ ਹੋਇਆ ਕਿ ਗਵਰਨਮੈਂਟ ਨੇ 21 ਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੇ ਕਿਹਾ ਨਹੀਂ, ਇਸ ਏਰੀਏ ਨੂੰ 15 ਤੋਂ ਵਧਾ ਕੇ 50 ਕਿਲੋਮੀਟਰ ਕਰ ਦੇਣਾ, ਕਿਉਂਕਿ ਇੱਥੇ ਪਾਕਿਸਤਾਨ ਕ੍ਰਾਸ ਬਾਰਡਰ ਇਨਫਿਲਟ੍ਰੇਸ਼ਨ ਕਹਿ ਦਿਓ, not physically but through drone, through this, ਉਹਨਾਂ ਨੂੰ ਖਦਸ਼ਾ ਸੀ ਤੇ ਉਹ ਕੰਟਰੋਲ ਉਹਨਾਂ ਨੇ 50 ਕਿਲੋਮੀਟਰ ਦਾ ਲੈ ਲਿਆ ਵੀ ਲੈ ਲਿਆ। ਲੇਕਿਨ ਅੱਜ 2025 ਦੇ ਵਿੱਚ ਅਗਰ ਤੁਸੀਂ ਦੇਖੋ ਤਾਂ BSF ਨੇ 367 ਕਿਲੋ ਹੈਰੋਇਨ ਫੜੀ, 272 ਡਰੋਨਸ ਆਏ ਇੱਕ ਸਾਲ ਦੇ ਅੰਦਰ ਅੰਦਰ। ਇਹ ਤੇ ਅਕਾਊਂਟਡ ਫॉਰ ਆ, ਮੇਬੀ 2%, ਮੇਬੀ 5%, ਮੇਬੀ 10% ਫੜਿਆ ਗਿਆ। ਬਾਕੀ ਦੇ 90% ਦਾ ਜ਼ਿੰਮੇਵਾਰ ਕੌਣ ਆ? ਉਹ 50 ਕਿਲੋਮੀਟਰ ਦਾ ਜ਼ਿੰਮੇਵਾਰ। ਫੇਰ 2 ਟਨ ਹੈਰੋਇਨ ਪੰਜਾਬ ਪੁਲਿਸ ਨੇ 2025 ਚ ਫੜੀ, 2 ਟਨ। ਔਰ ਐਂਟੀ ਗੈਂਗਸਟਰ ਟਾਸਕ ਫੋਰਸ ਹੈ ਜਿਹੜੀ, ਉਹਨਾਂ ਨੇ ਵੈਪਨ ਫੜੇ 620। ਅੱਜ ਪੰਜਾਬ ਦੇ ਵਿੱਚ ਜੋ ਅਖਬਾਰਾਂ 'ਚ ਦੇਖੀਦਾ, ਜੋ ਸੋਸ਼ਲ ਮੀਡੀਆ ਥਾਈਂ ਸਾਨੂੰ ਪਤਾ ਲੱਗਦਾ, ਤੇ ਪੁਲਿਸ ਖੁਦ ਕਲੇਮ, ਪੁਲਿਸ ਦੇ ਕਲੇਮ ਆ ਕਿ ਅਸੀਂ ਇਹਨਾਂ ਫੜ ਲਿਆ, ਤੇ ਜਿਹੜਾ ਫੜਿਆ ਨਹੀਂ ਗਿਆ ਉਹਦਾ ਜ਼ਿੰਮੇਵਾਰ ਕੌਣ ਹੈ? ਹੁਣ ਗੱਲ ਆ ਕਿ ਭਈ ਰਾਜਸਥਾਨ ਔਰ ਗੁਜਰਾਤ, ਉਹਨਾਂ ਦਾ ਵੀ ਬਾਰਡਰ ਲੱਗਦਾ, ਉੱਥੇ ਡਰੋਨ ਕਿਉਂ ਨਹੀਂ ਆ ਰਹੇ? ਇਹ ਦੇਖਣ ਦੀ ਲੋੜ ਹੈ, ਚਿੰਤਾ ਦੀ ਲੋੜ ਹੈ। And who is responsible? Pakistan ਨੇ ਜੇ ਡਰੱਗ ਭੇਜਣੀ ਆ, ਵੈਪਨ ਭੇਜਣੇ ਨੇ, ਤੇ ਪੰਜਾਬ ਰਾਹੀਂ ਹੀ ਕਿਉਂ? Why not through Rajasthan? What about Gujarat? Why only drones? What about ships? What about boats? ਤੇ ਕਿਵੇਂ ਇਹ ਸਾਰਾ ਸਾਡੇ ਪੰਜਾਬ ਚ ਆ ਰਿਹਾ? ਦੇਖੋ, ਇਹਦੇ ਤੇ ਗੰਭੀਰਤਾ ਦੇਖੋ, ਜਿੱਥੇ ਜ਼ਿੰਮੇਵਾਰੀ ਅੱਜ ਆਪਾਂ, ਮੈਂ ਹੀ ਕਿਹਾ ਭਗਵੰਤ ਮਾਨ ਜੀ ਦੀ ਸਰਕਾਰ ਹੈ, ਉਹ ਜ਼ਿੰਮੇਵਾਰ ਨੇ। At the same time, how can the government of India shy away from the responsibility? Responsibility ਲੈਣ, ਲੇਕਿਨ ਰਿਸਪੌਂਸਿਬਿਲਟੀ ਲੈਣਾ, ਪਦ ਯਾਤਰਾ ਕੱਢ ਦੇਣੀ, ਇਹ ਹੱਲ ਨਹੀਂ ਆ। ਇੱਕ ਅੱਛੀ ਬਾਤ ਹੈ, 15 ਸਾਲ ਪਹਿਲਾਂ ਤਾਂ ਪਦ ਯਾਤਰਾ ਚਾਹੀਦੀ ਸੀ awareness। It is 15 years late, we are late by 15 years. ਹੁਣ ਸੋਲੂਸ਼ਨ ਕੀ ਆ, ਇਸ ਗੱਲ ਤੇ ਆਉਣਾ ਚਾਹੀਦਾ। ਇੱਕ ਤੇ ਸੈਂਟਰਲ ਗਵਰਨਮੈਂਟ ਆਪਣਾ ਜਿਹੜਾ ਸੈਂਟਰਲ ਫੋਰਸਸ ਦਾ 50 ਕਿਲੋਮੀਟਰ ਦਾ ਕਮਿਟਡ ਏਰੀਆ, ਉਹਦੀ ਰਿਸਪੌਂਸਿਬਿਲਟੀ ਕਹੇ ਸਾਡੀ ਆ। ਉਹਦੇ ਨਾਲ ਨਾਲ ਇਹ ਡਰੱਗਸ ਆ ਕਿਉਂ ਰਹੀਆਂ ਤੇ ਯੂਜ਼ ਕਿਉਂ ਕਰ ਰਹੇ ਲੋਕ? Unemployment is one of the major reasons. Unemployment ਦੂਰ ਕਰਨ ਲਈ ਸਾਨੂੰ ਸੋਚਣਾ ਪਏਗਾ। Punjab is at the fag end of the country, ਬਿਲਕੁਲ ਪਿੱਛੇ ਆ ਕੇ ਬਾਰਡਰ ਦੇ ਨਾਲ ਪਾਕਿਸਤਾਨ ਦੇ। ਬਾਰਡਰ ਅਸੀਂ ਸੀਲ ਕਰ ਦਿੱਤੇ, ਜਿਹੜਾ ਟ੍ਰੇਡ ਮਾੜਾ ਮੋਟਾ ਹੁੰਦਾ ਸੀ ਉਹ ਬੰਦ ਹੋ ਗਿਆ, ਬਿਲਕੁਲ ਬੰਦ ਆ। ਅੱਜ ਵਪਾਰ ਨਹੀਂ ਹੋ ਰਿਹਾ। ਔਰ ਦੂਸਰੀ ਗੱਲ, ਅਗਰ ਪੰਜਾਬ ਦੇ ਵਿੱਚ ਅਸੀਂ ਡਰੱਗ ਖਤਮ ਕਰਨੀ ਆ ਤਾਂ EMPLOYMENT generate ਕਰਨੀ ਪਊਗੀ। EMPLOYMENT generate ਕਰਨੀ ਆ ਤੇ ਇੰਡਸਟਰੀ ਹੋਣੀ ਚਾਹੀਦੀ ਆ। ਪੰਜਾਬ 2000 ਕਿਲੋਮੀਟਰ ਪੋਰਟ ਤੋਂ ਦੂਰ ਆ, ਫਰੇਟ ਮਾਰ ਜਾਂਦਾ। ਸੋ ਸਾਨੂੰ ਕੋਈ ਨਾ ਕੋਈ ਇਨਸੈਂਟਿਵ ਭਾਰਤ ਸਰਕਾਰ ਨੂੰ ਦੇਣਾ ਚਾਹੀਦਾ ਔਰ ਉਹ ਇਨਸੈਂਟਿਵ ਜਿਨ੍ਹਾਂ ਦੇ ਨਾਲ ਸਾਰਾ ਜੁੜਿਆ ਹੋਵੇ ਸਾਡੀ ਗਰੋਥ। ਜੇ ਗਰੋਥ ਹੋਊਗੀ ਤਾਂ EMPLOYMENT ਮਿਲੂਗੀ, ਤਾਂ ਅਸੀਂ ਡਰੱਗ ਦੀ ਗੱਲ ਕਰ ਸਕਦੇ ਹਾਂ। ਸੋ ਮੈਂ ਪਰਸਨਲੀ ਰਿਸਪੌਂਸੀਬਲ ਦੋਵੇਂ ਸਰਕਾਰਾਂ ਨੂੰ ਸਮਝਦਾ ਔਰ ਮੈਂ ਗੱਲ ਕਰਨੀ ਚਾਹੁੰਦਾ, ਅਗੇਨ ਧਰਮ ਨਾਲ ਜੁੜੀ ਹੋ, ਬਟ ਧਰਮ ਕੋਈ ਖਾਲੀ ਸਿੱਖਾਂ ਦੇ ਨਾਲ ਨਹੀਂ ਜੁੜੀ ਹੋ। ਦੇਖੋ, ਬਾਬੇ ਨਾਨਕ ਜੀ ਦਾ ਪ੍ਰਕਾਸ਼ ਦਿਹਾੜਾ ਆਪਾਂ 550ਵੇਂ ਸਾਲਾ ਮਨਾਇਆ, ਸਰਕਾਰ ਨੇ ਪੈਸੇ ਦਿੱਤੇ, ਦਿਲ ਖੋਲ੍ਹ ਕੇ ਪੈਸੇ ਦਿੱਤੇ। ਬਟ ਯਾਰ, ਬਾਬਾ ਨਾਨਕ ਜੀ ਸ਼ੁਰੂਆਤ ਕੀਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ, ਹਿੰਦ ਦੀ ਚਾਦਰ ਕਹਿੰਦੇ ਅਸੀਂ, ਤੇ ਉੱਥੇ ਸਾਡੀ ਸੂਬਾ ਸਰਕਾਰ ਵੀ ਫੇਲ ਹੋਈ ਆ। ਅਨੰਦਪੁਰ ਸਾਹਿਬ ਦੇ ਵਿੱਚ ਅਸੀਂ ਸੈਸ਼ਨ ਬੁਲਾਇਆ, ਲੇਕਿਨ 550ਵੇਂ ਸਾਲ 'ਚ ਅਸੀਂ ਕੁਛ ਨਾ ਕੁਛ ਤਾਂ ਮੰਗਿਆ ਆਪਣੇ ਸੂਬੇ ਲਈ। ਇੱਥੇ ਦੱਸੋ, ਸਿਵਾਏ ਸੈਸ਼ਨ ਕਰਾਉਣ ਦੇ ਸਰਕਾਰ ਨੇ ਸੂਬੇ ਤੋਂ, ਭਾਰਤ ਸਰਕਾਰ ਤੋਂ ਕੁਛ ਮੰਗਿਆ? We should have asked for the industrial incentive on donor basis, development of North Eastern region, ਜਿਹੜਾ ਮੇਰੀ ਬੜੀ ਬੜੀ ਪੁਰਾਣੀ ਸੋਚ ਆ ਕਿ ਭਾਈ ਕਿ ਇਸ ਰੀਜਨ ਦੀ ਬਾਰਡਰ ਹੈ ਸਾਡਾ, ਅੱਵਲ ਤੇ ਸਾਰੇ ਪੰਜਾਬ ਨੂੰ ਦਿਓ। ਜੇ ਪੰਜਾਬ ਨੂੰ ਸਾਰੇ ਨੂੰ ਦੇਣ 'ਚ ਤੁਹਾਨੂੰ ਕੋਈ ਆਪੱਤੀ ਹੈ ਤੇ ਖਾਲੀ ਬਾਰਡਰ ਤੇ 50 ਕਿਲੋਮੀਟਰ ਨੂੰ ਦੇ ਦਿਓ। ਦੇਖੋ, 10% of the budget allocation is spent on donor states, so ਉਹ ਸਟੇਟਸ ਸਾਡੇ ਪੰਜਾਬ ਨੂੰ ਮਿਲਣਾ ਚਾਹੀਦਾ। ਤੁਸੀਂ ਖੁਦ ਮੰਨ ਰਹੇ ਹੋ ਡਰੋਨਸ ਆ ਰਹੇ, ਤੁਸੀਂ ਖੁਦ ਮੰਨ ਰਹੇ ਹੋ ਇੱਥੇ ਡਰੱਗ ਆ ਰਹੀ ਹੈ, ਤੁਸੀਂ ਖੁਦ ਮੰਨ ਰਹੇ ਹੋ ਕਿ ਵੈਪਨ ਆ ਰਿਹਾ, ਤੁਸੀਂ ਮੰਨਦੇ ਹੋ ਡਿਸਟਰਬੈਂਸ ਆ, ਤੇ ਲੋਕ ਉਹਨਾਂ ਹਾਲਾਤਾਂ ਦੇ ਵਿੱਚ ਰੌਕਟ ਆਉਂਦੇ ਤਾਂ ਜੀਂਦੇ ਆ, ਤੇ ਸਾਰਿਆਂ ਖਤਰਾ ਪੰਜਾਬ ਨੂੰ ਆ। ਸੋ ਮੈਂ ਸਮਝਦਾ ਕਿ ਗਵਰਨਰ ਸਾਹਿਬ ਦਾ ਰੋਲ ਅੱਜ ਇਹ ਬਣਦਾ ਕਿ ਜਿੱਥੇ ਕਮੀਆਂ ਸੂਬਾ ਸਰਕਾਰ ਦੀਆਂ, he is the representative of the Government of India through the President, ਠੀਕ ਹੈ? So he should take note of all these things and pull up the state government, and at the same time he should present a case, represent Punjab as a governor and ask Government of India ਕਿ ਸਾਡੀਆਂ ਡਿਮਾਂਡਸ ਐਗਰੀਕਲਚਰ ਸੈਕਟਰ ਚ ਆ ਨੇ, ਇੰਪਲੋਇਮੈਂਟ ਜਨਰੇਟ ਕਰਨ ਲਈ ਇੰਡਸਟਰੀ ਦੀ ਲੋੜ ਹੈ, ਬਾਰਡਰ ਸਟੇਟ ਹੈ, 50 ਕਿਲੋਮੀਟਰ ਦੀ ਰਿਸਪੌਂਸਿਬਿਲਟੀ ਤੁਹਾਡੀ ਆ, ਉੱਥੇ ਇਨਸੈਂਟਿਵ ਦਿਓ ਤਾਂ ਕਿ ਇੰਡਸਟਰੀਲਾਈਜੇਸ਼ਨ ਹੋਵੇ, ਪੰਜਾਬ ਦੀ ਕੁਝ ਸਮੱਸਿਆ ਤਾਂ ਹੱਲ ਹੋਊਗੀ। ਮੈਂ ਅੱਜ ਇਹ ਤੁਹਾਡੇ ਰਾਹੀਂ ਇਹ ਗਵਰਨਰ ਸਾਹਿਬ ਤੇ ਪਹੁੰਚਾਉਣਾ ਚਾਹੁੰਦਾ, ਤੇ ਕਿਸੇ ਨੇ ਕੋਈ ਸਵਾਲ ਪੁੱਛਣਾ ਹੋਵੇ ਤਾਂ ਮੈਨੂੰ ਪੁੱਛ ਸਕਦਾ।
ਰਾਣਾ ਸਾਹਿਬ, ਜਿਹੜਾ ਇਹਨਾਂ ਦੇ ਵੱਲੋਂ ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ ਗਿਆ ਗੈਂਗਸਟਰਾਂ ਦੇ ਖਿਲਾਫ, ਨਸ਼ੇ ਦੇ ਖਿਲਾਫ, ਦਾਅਵਾ ਵੀ ਕੀਤਾ ਜਾ ਰਿਹਾ ਕਿ 5000 ਤੋਂ ਵੱਧ ਗੈਂਗਸਟਰ ਫੜ ਲਏ ਨੇ, ਨਸ਼ਾ ਤਸਕਰ ਨੇ ਜਿਹੜੇ, ਉਹਨਾਂ ਤੇ ਕਹਿੰਦੇ ਅਸੀਂ ਕਾਰਵਾਈ ਕਰ ਰਹੇ ਹਾਂ। ਕਿਵੇਂ ਦੇਖਦੇ ਹੋ ਤੁਸੀਂ?
ਇਹਦੇ ਤੇ ਨੈਕਸਟ ਵੀਕ ਮੈਂ ਰੱਖਾਂਗਾ, ਇਹ ਤੁਹਾਡੇ ਨਾਲ ਗੱਲ ਕਰਾਂਗੇ, ਕਿਉਂਕਿ ਆ ਡਾਈਲਿਊਟ ਹੋ ਜਾਣਾ ਜੇ ਮੈਂ ਸਾਰੀਆਂ ਗੱਲਾਂ ਕਰਨ ਲੱਗ ਪਿਆ ਨਾ।
ਇਹ ਦੱਸਣਾ, ਜਿਹੜਾ ਤੁਸੀਂ 2000 ਕਿਲੋ ਦੀ ਦੱਸਦੇ It's by Punjab Police, ਜਿਹੜਾ ਸਟੇਟ ਦੇ ਵਿੱਚੋਂ, ਇਹਦਾ ਮਤਲਬ ਬਾਰਡਰ ਕ੍ਰਾਸ,
ਸਟੇਟ ਦੇ ਵਿੱਚ 2 ਟਨ ਪੰਜਾਬ ਪੁਲਿਸ ਨੇ ਫੜਿਆ ਨਸ਼ਾ।
ਇਹਦਾ ਮਤਲਬ ਬਾਰਡਰ ਕ੍ਰਾਸ ਕਰਕੇ ਉਹਨਾਂ ਨੇ ਟੈਰੀਟਰੀ ਕ੍ਰਾਸ,
ਬਾਰਡਰ ਤੋਂ ਪਹਿਲਾਂ ਤਾਂ ਬਾਰਡਰ ਤੋਂ ਟੱਪਿਆ, BSF ਤੋਂ ਸਟੇਟ 'ਚ ਆ ਗਿਆ।
ਫਿਰ ਸਟੇਟ ਚ ਆ ਗਏ।
BSF ਕਹਿੰਦੀ ਅਸੀਂ 300 367 ਕਿਲੋ ਫੜਿਆ, 272 ਡਰੋਨ ਆਏ ਤੇ ਉਹ ਤਾਂ that is
ਉਹਨਾਂ ਨੇ 2000, ਉਹਨਾਂ ਨੇ 2000। It means recovery of Punjab Police is more higher than BS.
more than BSF।
It's a six times.
ਹਾਂਜੀ, ਉਹਨਾਂ ਦੀ ਰਿਕਵਰੀ ਵੱਧ ਆ ਔਰ ਪੰਜਾਬ ਪੁਲਿਸ ਵੀ ਸਾਰਾ ਥੋੜ੍ਹਾ ਨਾ ਰਿਕਵਰ ਕਰ ਰਹੀ ਆ। ਜਿਹੜਾ ਨੈਟਵਰਕ ਆ ਡਿਸਟ੍ਰੀਬਿਊਸ਼ਨ ਦਾ, ਉਹਦੀ ਕੋਈ ਗੱਲ ਹੀ ਨਹੀਂ ਕਰਦਾ। ਔਰ ਬੜਾ ਸੌਖਾ ਜਿਹਾ ਕੰਮ ਆ। ਹੁਣ ਥੋੜ੍ਹੀ ਜਿਹੀ ਡਰੱਗ ਦੀ ਗੱਲ ਕਰਾਂਗੇ ਤੇ ਜਿਹੜੇ ਅੱਜ ਤੋਂ 10 ਸਾਲ, 15 ਸਾਲ ਪਹਿਲਾਂ ਨਸ਼ਿਆਂ 'ਚ ਅੰਦਰ ਜਾਂਦੇ ਰਹੇ ਆ, ਉਹਨਾਂ ਚੋਂ ਤੇ ਲਿਆ ਕੇ ਦੁਬਾਰਾ ਉਹਨਾਂ ਨੂੰ ਠੋਕ ਕੇ ਅੰਦਰ ਫਿਰ ਦੇ ਦੇਣਗੇ। ਹੁਣ ਤਾਂ ਆਇਆ, this is not the solution.
ਇੱਕ ਨਾ DGP Gaurav Yadav Jalandhar ਆਏ ਸੀ, ਉਹਨਾਂ ਨੇ ਆਫੀਸ਼ੀਅਲੀ ਕਿਹਾ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਇਸ ਬਾਰਡਰ ਤੋਂ 400 ਗੁਣਾ ਜ਼ਿਆਦਾ ਵੈਪਨ ਦੀ ਡਿਲੀਵਰੀ ਹੋਣ ਲੱਗ ਪਈ ਹੈ ਬਾਈ। ਹਾਂ, ਮਤਲਬ ਉਹਨਾਂ ਨੇ ਆਫੀਸ਼ੀਅਲੀ, ਜਦੋਂ ਲੱਕੀ ਓਬਰਾਏ ਦਾ ਮਰਡਰ ਹੋਇਆ, ਉਹਦੇ ਵਿੱਚ ਆਫੀਸ਼ੀਅਲੀ ਸਟੇਟਮੈਂਟ।
ਹੁਣ ਮੈਂ ਉਹ ਡਾਇਲਿਊਟ ਉਧਰ ਕ੍ਰਾਈਮ ਵੱਲ ਨੂੰ ਨਹੀਂ ਜਾਣਾ ਚਾਹੁੰਦਾ। ਅੱਜ ਮੈਂ ਸਿਰਫ ਗਵਰਨਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਪਦ ਯਾਤਰਾ ਨਾਲ ਕੁਝ ਨਹੀਂ ਹੋਣਾ। ਬੜੀ ਅੱਛੀ ਗੱਲ ਹੈ ਤੁਸੀਂ ਕੀਤੀ, ਅਸੀਂ ਉਹਦਾ ਸਵਾਗਤ ਵੀ ਕਰਦੇ ਹਾਂ। ਤੁਸੀਂ ਮਹਾਮਹਿਮ ਹੋ, ਤੁਹਾਡੇ ਅਗੇਂਸਟ ਬੋਲ ਵੀ ਨਹੀਂ ਸਕਦੇ, ਲੇਕਿਨ ਆਪਣੀ ਗੱਲ ਤੇ ਰੱਖ ਸਕਦੇ ਆ ਨਾ। ਮੈਂ ਬੇਨਤੀ ਕਰ ਰਿਹਾ ਕਿ ਦੋਨਾਂ ਨੂੰ ਖਿੱਚੋ। ਜੋ ਕੰਮ ਸੂਬਾ ਸਰਕਾਰ ਦਾ, ਉਹਨੂੰ ਮੋਨੀਟਰ ਕਰੋ। ਜੋ ਚੀਜ਼ਾਂ ਭਾਰਤ ਸਰਕਾਰ ਤੋਂ ਸੂਬੇ ਨੂੰ ਚਾਹੀਦੀਆਂ, ਉਹਦੇ 'ਚ ਆਪਣਾ ਰੋਲ ਅਦਾ ਕਰੋ। ਜੌਬ ਤਾਂ ਆਪਣੀ ਇਹ ਆ।
ਪਰ ਸੂਬਾ ਸਰਕਾਰ ਦੇ ਵੱਲੋਂ ਸਰ ਜਿੱਦਾਂ ਐਕਸ਼ਨ ਪਿੱਛੇ ਜਿਹੇ ਵੀ ਕੀਤੇ ਗਏ, ਬੁਲਡੋਜ਼ਰਸ ਚਲਾਏ ਗਏ ਨੇ ਨਸ਼ਾ ਤਸਕਰਾਂ ਦੇ ਘਰਾਂ ਤੇ, ਲੱਗਦਾ ਕੋਈ ਫਰਕ ਪਿਆ?
ਦੇਖੋ, ਉਹ ਜਿਹੜੇ ਬੁਲਡੋਜ਼ਰ ਚਲਾਏ ਗਏ, ਉਹ ਇਲੀਗਲ ਕੰਸਟਰਕਸ਼ਨ ਤੇ ਚਲਾਏ ਗਏ ਆ। ਇਹ ਟਾਈਮ ਐਂਡ ਅਗੇਨ ਇਹ ਗੱਲਾਂ ਮੇਰੇ ਤੋਂ ਪਹਿਲਾਂ ਹੋਰ ਸਿਆਸਤਦਾਨਾਂ ਨੇ ਵੀ ਕੀਤੀਆਂ ਹੋਣਗੀਆਂ। ਹਾਂਜੀ
ਹੁਣ ਅੱਜ ਪਦ ਯਾਤਰਾ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ, ਸੁਖਬੀਰ ਬਾਦਲ, ਅਸ਼ਵਨੀ ਸ਼ਰਮਾ, ਇਹ ਵੀ ਸਾਰੇ ਸ਼ਾਮਲ ਹੋਏ, ਤਾਂ ਲੱਗ ਰਿਹਾ ਕਿ ਜਿਹੜੀ ਇਹ ਯਾਤਰਾ ਕਰ ਰਹੇ ਪੋਲੀਟੀਕਲ ਮੈਸੇਜ ਦੇਣਾ ਚਾਹੁੰਦੇ ਆ।
ਬਈ, ਜਦੋਂ ਬਾਬਾ ਗੁਰਿੰਦਰ ਸਿੰਘ ਜੀ ਨੂੰ ਛੱਡ ਕੇ ਬਾਕੀਆਂ ਦੀ ਮੈਂ ਗੱਲ ਕਰਨੀ ਚਾਹੁੰਦਾ, ਕਿਉਂਕਿ ਉਹ ਇੱਕ ਸੰਸਥਾ ਦੇ ਨਾਲ ਬੜੀ ਵੱਡੀ ਦੇ ਨਾਲ ਜੁੜੇ ਨੇ ਜਿਹੜੀ ਧਾਰਮਿਕ ਆ, ਤੇ ਉਹ ਪੋਲੀਟੀਕਲ ਸੁਖਬੀਰ ਸਿੰਘ ਬਾਦਲ ਤੇ ਦੂਜੇ ਜਿਨ੍ਹਾਂ ਦੇ ਤੁਸੀਂ ਨਾਂ ਲਏ ਆ, ਕੁਝ ਬੰਦੇ ਨੇ ਪੋਲੀਟੀਕਲ ਜਿਹੜੇ ਜੁਆਇਨ ਕੀਤੇ ਆ ਗਵਰਨਰ ਸਾਹਿਬ ਨੂੰ, ਸੱਦਾ ਸਾਨੂੰ ਵੀ ਆਇਆ ਸੀ, ਮੇਰੀ ਜ਼ਮੀਰ ਨੇ ਅਲਾਉ ਨਹੀਂ ਕੀਤੀ। ਕਿਉਂ ਯਾਰ, ਜਿਹੜੀ ਗੱਲ 15 ਸਾਲ ਪਹਿਲਾਂ ਕਰਨੀ ਸੀ, ਉਹ ਅੱਜ ਅੱਜ ਕਰਨ ਦੇ ਤੇ ਉਹਦਾ ਫਾਇਦਾ ਕੀ?
ਬਾਬਾ ਜੀ ਬਾਰੇ ਮੈਂ ਨਹੀਂ ਬੋਲ ਸਕਦਾ ਕੁਝ।
ਰਾਣਾ ਸਾਹਿਬ, ਇਦਾਂ ਦੀ ਯਾਤਰਾ ਤਾਂ ਇੱਥੇ ਜਲੰਧਰ ਤੋਂ ਵੀ ਨਿਕਲੀ ਸੀਗੀ,
ਨਹੀਂ, ਜਿਹੜੀ ਇਹ
ਇੱਕ
ਗਵਰਨਰ ਸਾਹਿਬ ਇੱਥੇ ਆਏ ਸੀ।
ਰਾਣੇ, ਤੁਹਾਨੂੰ ਲੱਗਦਾ ਇਹ
ਗਵਰਨਰ ਸਾਹਿਬ ਤਾਂ ਪਹਿਲਾਂ ਵੀ 6 ਮਹੀਨੇ ਪਹਿਲਾਂ ਕੱਢ ਚੁੱਕੇ ਆ। ਉਸ ਯਾਤਰਾ ਦਾ ਫਾਇਦਾ ਦੱਸ ਦੇਣ ਜਨਤਾ ਨੂੰ।
ਤੁਹਾਨੂੰ ਲੱਗਦਾ ਵੀ ਇਹ ਜਿਹੜੇ ਇਹੋ ਜਿਹੇ ਮੈਯਰਸ ਆ ਵੀ ਪਦ ਯਾਤਰਾ ਕਰ ਲਈ, actually it's a method to deflect the attention from the real question? ਜਿਹੜੇ ਅਥਾਰਟੀਜ਼ ਨੇ ਇੰਪੋਜ਼ ਕਰਨੀਆਂ ਚੀਜ਼ਾਂ ਜਾਂ ਰਿਜ਼ਲਟ ਦੇਣੇ ਹੈ, ਡਿਲੀਵਰ ਕਰਨੇ ਹੈ ਜਾਂ ਪੁੱਲ ਵੀ ਕਰਨੇ, ਗਵਰਨਮੈਂਟ ਦੀ ਉਹਦੇ ਰਿਸਪੌਂਸਿਬਿਲਟੀ ਉਹਨੂੰ ਟੈਕਲ ਕਰਨ ਦੀ, ਵੀ ਇਹ ਉਹਦੇ ਤੋਂ ਡਿਫਲੈਕਟ ਕਰਨ ਲਈ ਵੀ ਅਟੈਂਸ਼ਨ ਸਿਰਫ ਅਵੇਅਰਨੈਸ ਤੇ ਲਿਆ ਰਹੇ ਆ, is it some sort of that
ਇਹ ਬਿਲਕੁਲ ਗੱਲ ਠੀਕ ਆ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਸਮੇਂ-ਸਮੇਂ ਦੇ ਉੱਤੇ ਸਰਕਾਰਾਂ ਲੋਕਾਂ ਦੀ ਅਟੈਂਸ਼ਨ ਡਿਵਰਟ ਕਰਨ ਲਈ ਹੋਰ ਹੀ ਮੁੱਦੇ ਚੱਕ ਦੇਣੀ ਆ। ਉਹ ਗਵਰਨਰ ਸਾਹਿਬ ਨੂੰ ਵੀ ਸ਼ਾਇਦ ਮੇਰੇ ਖਿਆਲ ਨਾਲ ਇਲਮ ਪੂਰੀ ਆ ਕਿ ਪਦ ਯਾਤਰਾ ਦੇ ਨਾਲ ਡਰੱਗ ਨਹੀਂ ਰੁਕਣੀ, ਲੇਕਿਨ ਲੋਕਾਂ ਨੂੰ ਦਿਸੇ ਕਿ ਅਸੀਂ ਕੁਝ ਕਰ ਰਹੇ ਹਾਂ। ਜਿਹੜਾ ਜੌਬ ਮੁੱਖ ਮੰਤਰੀ ਦਾ ਜਾਂ ਪ੍ਰਧਾਨ ਮੰਤਰੀ ਦਾ ਜਾਂ ਹੋਮ ਮਿਨਿਸਟਰੀ ਦਾ, ਉਹਦੇ ਤੋਂ ਦੇਖੋ ਲੋਕ ਹੁਣ ਇਹ ਗੇਮ ਹੋ ਗਈ ਕਿ ਵੀ ਕੌਣ ਕੀ ਕਰ ਰਿਹਾ। ਹੁਣ ਪਦ ਯਾਤਰਾ ਨੂੰ ਤਾਂ ਪੱਕੀ ਗੱਲ ਆ, ਮੇਰਾ ਦਿਲ ਮੰਨਦਾ ਹੁੰਦਾ ਨਾ ਕਿ ਵੀ ਇਹਦੇ ਨਾਲ ਫਾਇਦਾ ਹੋ ਸਕਦਾ ਤਾਂ ਮੈਂ ਜ਼ਰੂਰ ਜੁਆਇਨ ਕਰਦਾ।
ਨਹੀਂ ਰਾਣਾ ਜੀ, ਇਸ ਫੁੱਟ ਮਾਰਚ ਦਾ ਐਕਚੁਅਲ ਕੰਟੈਕਸਟ ਪੋਲੀਟੀਕਲ ਅਮੈਲਗਮੇਸ਼ਨ ਵੀ ਲੱਗ ਰਿਹਾ ਤੁਹਾਨੂੰ ਐ? ਮਤਲਬ ਪਹਿਲਾਂ ਕੁਝ ਹੋਰ ਸੀ, ਜੋ ਐਕਚੁਅਲ ਸੀ ਉਹ ਕੁਝ ਹੋਰ ਸੀ, ਉਹ ਨਸ਼ੇ ਨੂੰ ਲੈ ਕੇ ਸੀ, ਪਰ ਹੁਣ ਉਹ ਜ਼ਿਆਦਾ ਪੋਲੀਟੀਕਲੀ ਕੰਸੈਂਟਰੇਟਡ ਹੋ ਗਿਆ।
ਪੋਲੀਟੀਕਲ ਗੱਲ ਕਰਨੀ ਚਾਹੀਦੀ ਆ, ਗਵਰਨਰ ਸਾਹਿਬ ਨੂੰ ਕਰਨੀ ਚਾਹੀਦੀ ਆ।
ਨਹੀਂ, ਬੋਥ ਪਾਰਟੀਆਂ।
He should mediate between Government of India and Government of Punjab, look at the problems. ਐਦਾਂ ਪਦ ਯਾਤਰਾ ਨਾਲ ਲੋਕਾਂ ਨੇ ਨਸ਼ਾ ਨਹੀਂ ਛੱਡਣਾ। ਸਕੂਲਾਂ 'ਚ ਮੈਂ ਕਹਿ ਰਿਹਾ ਕਿ ਇਹ ਪਦ ਯਾਤਰਾ ਨਾਲ ਲੋਕਾਂ ਨੇ ਨਸ਼ਾ ਨਹੀਂ ਛੱਡਣਾ।
ਨਹੀਂ, ਵਾਟ I am asking ਇਹ
ਨਸ਼ਾ ਲੋਕਾਂ ਨੇ ਜਿਹੜਾ ਛੱਡਣਾ, ਜਦ ਤਾਈਂ ਇੰਪਲੋਇਮੈਂਟ ਦੇ ਅਸੀਂ ਸਾਧਨ ਨਹੀਂ ਕਰਦੇ, ਉਹਨਾਂ ਦਾ ਇਲਾਜ ਦੀ ਗੱਲ ਨਹੀਂ ਹੁੰਦੀ, ਸਰਕਾਰ ਕੋਲ ਪੈਸੇ ਨਹੀਂ ਇਲਾਜ ਕਰਾਉਣ ਦੇ। ਸੋ ਬੜੀਆਂ ਗੱਲਾਂ, ਬੜਾ ਕੰਪਲਿਕੇਟਡ ਇਸ਼ੂ ਆ, ਇਹਨੂੰ 2 ਮਿੰਟਾਂ 'ਚ ਨਹੀਂ ਕਿਹਾ ਜਾ ਸਕਦਾ ਵੀ ਕੰਮ ਕਰੀਏ ਜਿਹੜਾ ਗਰਾਊਂਡ ਤੇ ਹੋਵੇ। ਇਹ ਗਰਾਊਂਡ ਥੋੜੀ ਨਾ, ਇਹ ਤਾਂ ਖਬਰ ਬਣਨੀ ਆ।
ਨਹੀਂ, ਜਸਟ ਬਾਈ ਆਬਜ਼ਰਵੇਸ਼ਨ ਇਹ ਰੈਲੀ ਬੀਜੇਪੀ ਦੀ ਰੈਲੀ ਲੱਗ ਰਹੀ ਹੈ, ਨਾ ਕਿ ਕੋਈ ਪਦ ਯਾਤਰਾ ਲੱਗ ਰਹੀ ਹੈ। ਉਹਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਤੇ ਉੱਥੇ ਅਕਾਲੀ ਦਲ ਦੇ ਕੁਝ ਲੀਡਰ ਹੋਣੇ।
ਨਹੀਂ, ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਨੂੰ ਅਸੀਂ ਅਕਾਲੀ ਦਲ ਨਾਲ ਜਾਂ ਬੀਜੇਪੀ ਨਾਲ ਹਾਲੇ ਨਹੀਂ ਜੋੜ ਸਕਦੇ, ਅੱਜ ਨਹੀਂ ਜੋੜ ਸਕਦੇ।
ਇਹ ਹਾਲੇ ਨੇ ਵੀ ਬੜੀ
ਰਾਣਾ ਜੀ, ਇੱਕ
ਨਹੀਂ, ਮਤਲਬ ਮੈਂ ਕਿੱਦਾਂ ਜੋੜ ਸਕਦਾ? ਇਹ ਇੱਕ ਸੰਸਥਾ ਦੇ ਗੁਰੂ, ਉਹਨਾਂ ਦੀ ਫੋਲੋਇੰਗ ਦੇਖੋ।
ਨਹੀਂ, ਉਹ ਇੱਕ ਇਸ ਤਰ੍ਹਾਂ ਵੀ ਹੋ ਸਕਦਾ ਹੈ ਕਿ ਉਹ ਬੀਜੇਪੀ ਦੇ ਲੀਡਰ ਨਾਲ ਹੀ ਕਿਉਂ ਨੇ, ਉਹ ਕਾਂਗਰਸ ਨਾਲ ਵੀ ਹੋ ਸਕਦੇ ਸੀ, ਉਹ ਆਮ ਆਦਮੀ ਪਾਰਟੀ ਨਾਲ ਵੀ ਹੋ ਸਕਦੇ ਸੀ।
ਉਹ ਮੇਰੇ ਖਿਆਲ ਨਾਲ ਬਾਬਾ ਗੁਰਿੰਦਰ ਸਿੰਘ ਜੀ ਨੇ ਜੁਆਇਨ ਕੀਤਾ ਗਵਰਨਰ ਸਾਹਿਬ ਨੂੰ। ਗਵਰਨਰ ਸਾਹਿਬ ਨੇ ਪਾਈ ਹੋਣੀ ਚਿੱਠੀ, ਚਿੱਠੀ ਮੈਨੂੰ ਵੀ ਆਈ, ਲੇਕਿਨ ਮੇਰਾ ਮਨ ਨਹੀਂ ਮੰਨਿਆ ਉਹ ਤੋਂ ਜੁਆਇਨ ਕਰਨ ਦਾ, ਕਿਉਂਕਿ ਇਹ ਪਦ ਯਾਤਰਾ ਰਾਹੀਂ ਅਵੇਅਰ ਕਰਨਾ ਕਿ ਡਰੱਗ ਹੈਗੀ ਆ, ਇਹ ਤਾਂ ਸਾਰੀ ਦੁਨੀਆ ਨੂੰ ਪਤਾ। ਇਹ ਤਾਂ 15 ਸਾਲ ਪਹਿਲਾਂ, 20 ਸਾਲ ਪਹਿਲਾਂ ਅਵੇਅਰਨੈਸ ਚੱਲਣੀ ਚਾਹੀਦੀ ਸੀ ਤੇ ਅੱਜ ਅਵੇਅਰ ਕਰਨ ਵਾਲੀ ਗੱਲ ਨਹੀਂ, ਅੱਜ ਤਾਂ ਸੋਲੂਸ਼ਨ ਲੱਭਣ ਦੀ ਲੋੜ ਹੈ।
ਰਾਣਾ ਜੀ, ਇੱਕ ਸਿੱਧੀ ਜਿਹੀ ਗੱਲ ਤੁਹਾਡੇ ਕੋਲੋਂ ਇਹ ਹੈਗਾ ਕਿ ਜਿਹੜਾ ਬਾਰਡਰ ਹੈ, ਇੱਥੇ ਸੈਂਟਰਲ ਏਜੰਸੀਆਂ ਫੇਲ ਹੈਗੀਆਂ ਪੰਜਾਬ 'ਚ ਡਰੱਗ ਰੋਕਣ?
ਬਿਲਕੁਲ।
100%। ਬਾਈ ਇਹਦੇ ਉੱਤੇ ਜਿਹੜੀ ਹੈ ਸਖਤੀ ਹੋਣੀ ਚਾਹੀਦੀ ਹੈ, ਬਾਰਡਰ ਤੇ ਨਸ਼ਾ ਜਿਹੜਾ ਸਪਲਾਈ ਚੇਨ ਟੁੱਟ ਖਤਮ ਹੋਣੀ ਚਾਹੀਦੀ।
100%। ਜੇ ਭਾਰਤ ਸਰਕਾਰ ਚਾਹੇ ਤਾਂ ਚਿੜੀ ਨਹੀਂ ਬਾਰਡਰ ਤੇ ਫੜਕ ਸਕਦੀ।
ਹਾਂਜੀ।
ਨਹੀਂ, ਚਲੋ ਬਾਰਡਰ ਤੇ ਤਾਂ ਨਹੀਂ ਫਟਕੂਗੀ, ਜਿਹੜੀ ਪੋਰਟਾਂ ਤੇ ਫਟਕਦੀਆਂ ਜਿਹੜੇ ਮਤਲਬ ਵੈਰੀ ਹੈਵੀ ਰਿਕਵਰੀਜ਼ ਜੀ, ਵੈਰੀ ਹੈਵੀ ਰਿਕਵਰੀ
ਉਹ ਵਾਇਆ ਗੁਜਰਾਤ, ਵਾਇਆ ਗੁਜਰਾਤ ਇਹ ਵੀ ਹੈਗਾ। ਐਂਡ ਇਹ ਨਿਊਜ਼ ਸੀ ਬੜੀ ਵੱਡੀ।
ਜੀ।
ਮੈਂ ਤਾਂ ਪਹਿਲਾਂ ਖੁਦ ਕਹਿ ਚੁੱਕਿਆ ਕਿ ਖਾਲੀ ਪੰਜਾਬ ਬਾਰਡਰ ਥਾਣੀ ਨਸ਼ਾ ਨਹੀਂ ਆ ਰਿਹਾ, ਬਾਰਡਰ ਥਾਣੀ ਹੀ ਵੈਪਨ ਨਹੀਂ ਆ ਰਹੇ। ਗੁਜਰਾਤ ਔਰ ਰਾਜਸਥਾਨ ਦੇ ਬਾਰਡਰ ਖੁੱਲੇ ਆ, ਫਿਰ ਪੋਰਟ ਆ, ਮੈਂ ਪਹਿਲਾਂ ਕਹਿ ਚੁੱਕਿਆ।
ਅੱਛਾ ਰਾਣਾ ਜੀ, ਇੱਕ ਚੀਜ਼ ਦੱਸਿਓ, 4 ਸਾਲ ਪਹਿਲਾਂ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਉਦੋਂ ਐਂਟੀ ਡਰੋਨ ਸਿਸਟਮ ਨਹੀਂ ਸੀਗਾ ਬਾਰਡਰ ਤੇ। ਡੀਜੀਪੀ ਦਾ ਪਿੱਛੇ ਸਟੇਟਮੈਂਟ ਹੈਗਾ ਆ ਕਿ ਜਿਹੜਾ ਆਪਰੇਸ਼ਨ ਸਿੰਦੂਰ ਦੇ ਬਾਅਦ ਜਿਹੜਾ ਨਜਾਇਜ਼ ਹਥਿਆਰ ਬਾਰਡਰ ਪਾਰ ਤੋਂ ਜ਼ਿਆਦਾ ਆਏ ਨੇ, ਹੁਣ ਤਾਂ ਐਂਟੀ ਡਰੋਨ ਸਿਸਟਮ ਵੀ ਹੈ, ਤੇ ਇੱਕ ਪਾਸੇ ਉਹ ਕਹਿ ਰਹੇ ਕਿ ਜ਼ਿਆਦਾ ਉੱਥੋਂ ਹਥਿਆਰ ਵੀ ਹੈ। ਜਦੋਂ ਐਂਟੀ ਡਰੋਨ ਸਿਸਟਮ ਨਹੀਂ ਸੀਗਾ ਬਾਰਡਰ ਤੇ, ਉਦੋਂ ਤਾਂ ਹਥਿਆਰ ਦੀ ਸਪਲਾਈ ਘੱਟ ਸੀ। ਤੁਹਾਨੂੰ ਲੱਗਦਾ ਜਿਹੜੀ ਇਹ ਸਪਲਾਈ ਹੈ, ਇਹ ਜਿਹੜੀ ਇੰਡੀਆ ਦੇ ਵਿੱਚ ਹੀ ਹੋ ਰਹੀ ਹੈ, ਲੋਕਲ ਤੇ ਹੀ ਹੋ ਰਹੀ ਹੈ ਪੈਮਾਨੇ ਤੇ, ਜਿਹੜੀ ਯੂਪੀ ਬਿਹਾਰ 'ਚ ਹੁੰਦੀ ਸੀ, ਹੁਣ ਪੰਜਾਬ 'ਚ ਹੋ ਰਹੀ ਹੈ?
ਵੈਸੇ ਅੱਛੀ ਗੱਲ ਇਹ ਹੁੰਦੀ ਕਿ ਜੇ ਡੀਜੀਪੀ ਸਾਹਿਬ ਇਹ ਕਹਿੰਦੇ ਕਿ 50 ਕਿਲੋਮੀਟਰ ਤੋਂ ਇੱਧਰ ਦਾ ਹਿਸਾਬ ਮੈਂ ਦਊਂਗਾ, 50 ਕਿਲੋਮੀਟਰ ਦਾ ਹਿਸਾਬ ਭਾਰਤ ਸਰਕਾਰ ਤੇ ਉਹਨਾਂ ਦੀਆਂ ਏਜੰਸੀਆਂ ਦੇਣਗੀਆਂ, ਬਸ ਇਹਨਾਂ ਕਹਿ ਸਕਦੇ।
And they don't even mention Gujarat, ਮਤਲਬ ਉਹ ਪੋਰਟਸ ਦੀ ਗੱਲ ਨਹੀਂ ਕਰਦੇ, ਮਤਲਬ ਜਿਹੜੀ ਸਟੇਟ ਆ ਬਹੁਤ ਘੱਟ, very rare, ਮਤਲਬ nobody charging motive that channel.
It was in the paper ਕਿ Gujarat ਚੋਂ ਟਨਾਂ ਦੇ ਹਿਸਾਬ ਨਾਲ ਆਈ ਆ। ਰਾਈਟ ਸੀ, ਪੱਤਰਕਾਰਾਂ ਨੇ ਠੀਕ ਲਿਖਿਆ, ਪੱਤਰਕਾਰਾਂ ਨੇ ਗਲਤ ਲਿਖਿਆ, ਲੇਕਿਨ ਮੈਂ ਅਖਬਾਰ 'ਚ ਜ਼ਰੂਰ ਪੜ੍ਹਿਆ।
ਰਾਣਾ ਜੀ, ਤੁਸੀਂ ਕਹਿ ਰਹੇ ਹੋ ਕਿ ਉਹਨਾਂ ਇੰਡਸਟਰੀ ਹੈ ਉੱਪਰ ਵੇਖੋ।
ਤੇ ਲੇਕਿਨ ਉਹਨੂੰ ਕੰਡੈਮ ਕਿਸੇ ਨੇ ਨਹੀਂ ਕੀਤਾ, ਕਿਸੇ ਸਰਕਾਰ ਨੇ, ਨਾ ਸੂਬੇ ਦੀ ਨੇ ਤੇ ਨਾ ਸੈਂਟਰ ਦੀ ਨੇ ਕੰਡੈਮ ਨਹੀਂ ਕੀਤਾ ਕਿ ਵੀ ਗਲਤ ਪੱਤਰਕਾਰ ਨੇ ਲਿਖਿਆ।
ਤਾਂ ਤੁਸੀਂ ਕਹਿ ਰਹੇ ਹੋ EMPLOYMENT generation ਹੋਣੀ ਚਾਹੀਦੀ ਇੱਥੇ, ਤੇ ਹੁਣ ਜੋ ਇੰਡੀਆ ਯੂਐਸ ਟ੍ਰੇਡ ਐਗਰੀਮੈਂਟ ਹੋਇਆ, ਤੁਸੀਂ ਆਪ ਮੱਕੀ ਦੀ ਬਿਜਾਈ ਲਈ ਵਸੇ ਕਰ ਰਹੇ ਹੋ।
ਯਾਰ ਅੱਜ ਉਹ ਚ ਕਰਾਂ, ਇੱਕ ਮਿੰਟ ਜੀ, ਇੱਕ ਮਿੰਟ, ਇੱਧਰ ਨੂੰ ਨਾ ਤੋਰੋ। ਯੂਐਸ ਟ੍ਰੇਡ ਦੇ ਬਾਰੇ ਮੈਨੂੰ ਤੁਸੀਂ ਅਗਲੇ ਹਫਤੇ ਬੁਲਾ ਲਿਓ। ਆਹ ਕ੍ਰਾਈਮ ਦੀ ਜਿਹੜੀ ਗੱਲ ਕੀਤੀ ਹੈ, ਇਹਦੇ ਲਈ ਮੈਂ ਫੇਰ ਆਉਂਗਾ, ਫੇਰ ਤੁਹਾਨੂੰ ਇੱਕ ਇੱਕ ਗੱਲ ਦਾ ਜਵਾਬ ਦੇਵਾਂਗਾ ਸਬੂਤ ਸਮੇਤ।
ਅੱਛਾ,
ਯਾਰ ਦੇਖੋ ਫਿਰ ਸਾਰਾ
ਮਜੀਠੀਆ ਸਾਹਿਬ ਨੇ ਕੱਲ ਇੱਕ ਗੱਲ ਕਹੀ ਹੈ, ਕਹਿੰਦੇ ਕਿ ਸੁਪਰੀਮ ਕੋਰਟ ਦੇ ਵੀ ਆਦੇਸ਼ ਨੇ ਕਿ ਇੱਕ ਪਰਮਾਨੈਂਟ ਜਿਹੜਾ ਡੀਜੀਪੀ ਲਾਅ ਐਂਡ ਆਰਡਰ ਲਈ ਪੰਜਾਬ 'ਚ ਲਗਾਉਣਾ ਜ਼ਰੂਰੀ ਹੈਗਾ ਔਰ ਜਿਹਦੀ ਟੈਨਿਓਰ 2 ਸਾਲ ਦੀ ਹੋਣੀ ਚਾਹੀਦੀ ਹੈ। ਇਸ ਨੂੰ ਲੈ ਕੇ ਕੀ ਕਹਿਣਾ ਜੀ?
ਇਹ ਮਜੀਠੀਆ ਸਾਹਿਬ ਨੂੰ ਪੁੱਛੋ, ਮੇਰਾ ਬਿਆਨ ਨਹੀਂ।